ਕਹਾਣੀ "ਗੱਲਾਂ ਦੀ ਕੀਮਤ"। ਇੱਕ ਵਾਰ ਦੀ ਗੱਲ ਹੈ ਕਿ ਇੱਕ ਪਿੰਡ ਵਿੱਚ ਇੱਕ ਜੱਟ ਅਤੇ ਜੱਟੀ ਰਹਿੰਦੇ ਸਨ। ਉਹਨਾਂ ਦੀ ਇੱਕ ਛੋਟੀ ਜਿਹੀ ਧੀ ਸੀ। ਰੱਬ ਦੀ ਕਰਨੀ ਕਿ ਉਹ ਜੱਟ ਬੜਾ ਗ਼ਰੀਬ ਹੋ ਗਿਆ। ਜੱਟੀ ਨੇ ਉਸ ਨੂੰ ਖੱਟ ਕਮਾ ਕੇ ਲਿਆਉਣ ਲਈ ਕਿਹਾ। ਜੱਟ ਖੱਟੀ ਕਮਾਈ ਕਰਨ ਲਈ ਪਰਦੇਸਾਂ ਨੂੰ ਚਲਾ ਗਿਆ। ਉੱਥੇ ਉਸ ਨੇ ਬਾਰਾਂ ਸਾਲ ਮਿਹਨਤ ਕਰ ਕੇ ਚਾਰ ਸੌ ਰੁਪਇਆ ਕਮਾਇਆ। ਬਾਰਾਂ ਸਾਲ ਮਗਰੋਂ ਉਹ ਆਪਣੇ ਘਰ ਨੂੰ ਖ਼ੁਸ਼ੀ-ਖ਼ੁਸ਼ੀ ਤੁਰ ਪਿਆ। ਰਸਤੇ ਵਿੱਚ ਉਸ ਨੂੰ ਇੱਕ ਗੱਡੇ ਵਾਲਾ ਬੰਦਾ ਮਿਲਿਆ, ਜੋ ਆਪਣਾ ਗੱਡਾ ਵੀ ਉਸੇ ਪਾਸੇ ਨੂੰ ਲਈ ਜਾ ਰਿਹਾ ਸੀ, ਜਿੱਧਰ ਨੂੰ ਜੱਟ ਨੇ ਆਉਣਾ ਸੀ। ਜੱਟ ਨੇ ਉਸ ਨੂੰ ਪੁੱਛਿਆ, "ਕਿਉਂ ਭਾਊ, ਮੈਂ ਵੀ ਗੱਡੇ ਉੱਪਰ ਬੈਠ ਜਾਵਾਂ?" ਗੱਡੇ ਵਾਲੇ ਨੇ ਉਸ ਨੂੰ ਜਵਾਬ ਦਿੱਤਾ, "ਬਹਿ ਜਾ।" ਜੱਟ ਗੱਡੇ ਉੱਪਰ ਬੈਠ ਗਿਆ। ਦੋਵੇਂ ਕਿੰਨੀ ਦੇਰ ਚੱਲਦੇ ਰਹੇ। ਦੋਹਾਂ ਵਿੱਚੋਂ ਕੋਈ ਵੀ ਕੁਝ ਨਾ ਬੋਲਿਆ। ਤੁਰਦਿਆਂ-ਤੁਰਦਿਆਂ ਜੱਟ ਨੇ ਸੋਚਿਆ, "ਇੰਜ ਤਾਂ ਪੈਂਡਾ ਈ ਨਹੀਂ ਮੁੱਕਣਾ, ਹੋਵੇ ਨਾ ਤੇ ਕੋਈ ਗੱਲਬਾਤ ਕਰੀਏ।" ਜੱਟ ਨੇ ਗੱਡੇ ਵਾਲੇ ਨੂੰ ਆਖਿਆ, "ਭਾਊ, ਕੋਈ ਗੱਲਬਾਤ ਹੀ ਸੁਣਾ।" ਗੱਡੇ ਵਾਲੇ ਨੇ ਜਵਾਬ ਦਿੱਤਾ, "ਮੇਰੀ ਗੱਲ ਦਾ ਮੁੱਲ ਇੱਕ ਸੌ ਰੁਪਇਆ ਹੈ, ਜੇਕਰ ਗੱਲ ਸੁਣਨੀ ਓ ਤਾਂ ਦੇ।" ਜੱਟ ਨੇ ਬੜੀ ਮਿਹਨਤ ਨਾਲ ਰੁਪਏ ਕਮਾਏ ਸਨ। ਉਹ ਸੌ ਰੁਪਇਆ ਦੇਣ ਲਈ ਗੱਲ ਸੁਣ ਕੇ ਸੋਚੀਂ ਪੈ ਗਿਆ। ਉਸ ਦੇ ਮਨ ਵਿੱਚ ਖ਼ਿਆਲ ਆਇਆ ਕਿ ਪਤਾ ਨਹੀਂ ਗੱਲ ਕਿੰਨੀ ਕੁ ਵਧੀਆ ਹੋਵੇਗੀ, ਹੋਵੇ ਨਾ ਤਾਂ ਘੱਟੋ-ਘੱਟ ਇੱਕ ਗੱਲ ਹੀ ਸੁਣ ਲਈਏ। ਉਸ ਨੇ ਆਪਣੇ ਸਾਫ਼ੇ ਦੇ ਪੱਲਿਓਂ ਸੌ ਰੁਪਇਆ ਖੋਲ੍ਹ ਕੇ ਗੱਡੇ ਵਾਲੇ ਨੂੰ ਦੇ ਦਿੱਤਾ ਅਤੇ ਕਿਹਾ, "ਸੁਣਾ ਭਾਈ ਗੱਲ।" ਗੱਡੇ ਵਾਲੇ ਨੇ ਕਿਹਾ, "ਜੇਕਰ ਇਹੋ ਜਿਹੇ ਸਫ਼ਰ ਵਿੱਚ ਹੋਈਏ ਤਾਂ ਜਨਾਨੀ ਕੋਲ ਨਾ ਰਹੀਏ ਰਾਤ।" ਜੱਟ ਨੇ ਕਿਹਾ, "ਅੱਗੋਂ?" ਜੱਟ ਨੇ ਕਿਹਾ, "ਅੱਗੋਂ?" ਗੱਡੇ ਵਾਲਾ ਕਹਿਣ ਲੱਗਾ, "ਬੱਸ ਤੇਰੇ ਪੈਸੇ ਮੁੱਕ ਗਏ ਨੇ? ਜੇਕਰ ਹੋਰ ਸੁਣਨੀ ਓ ਤਾਂ ਸੌ ਰੁਪਇਆ ਹੋਰ ਦੇ।" ਜੱਟ ਬੜਾ ਹੈਰਾਨ ਹੋਇਆ, ਪਰ ਉਸ ਦੇ ਮਨ ਵਿੱਚ ਹੋਰ ਜਾਣਨ ਦੀ ਗੱਲ ਆਈ। ਉਸ ਨੇ ਕਿਹਾ, "ਪਹਿਲੀ ਗੱਲ ਏਨੀ ਚੰਗੀ ਨਹੀਂ ਲੱਗਦੀ, ਦੇਖੀਏ ਕੋਈ ਹੋਰ ਗੱਲ ਚੰਗੀ ਹੋਵੇ।" ਉਹਨੇ ਸੌ ਰੁਪਇਆ ਹੋਰ ਕੱਢਿਆ ਤੇ ਗੱਡੇ ਵਾਲੇ ਨੂੰ ਫੜਾ ਦਿੱਤਾ। ਗੱਡੇ ਵਾਲੇ ਨੇ ਫੇਰ ਗੱਲ ਸ਼ੁਰੂ ਕੀਤੀ, "ਜਨਾਨੀ ਕੋਲ ਨਾ ਰਹੀਏ ਰਾਤ, ਲੀੜਾ ਝਾੜ ਵਿਛਾਈਏ ਆਪ।" ਜੱਟ ਨੇ ਕਿਹਾ, "ਅੱਗੇ?" ਗੱਡੇ ਵਾਲੇ ਨੇ ਕਿਹਾ, "ਜੇਕਰ ਅੱਗੇ ਸੁਣਨਾ ਤਾਂ ਸੌ ਰੁਪਇਆ ਹੋਰ ਦੇ।" ਇਸ ਵਾਰ ਜੱਟ ਨੇ ਬਗ਼ੈਰ ਸੋਚੇ-ਸਮਝੇ ਉਸ ਨੂੰ ਸੌ ਰੁਪਇਆ ਦੇ ਦਿੱਤਾ ਤੇ ਕਿਹਾ, "ਅੱਗੇ ਸੁਣਾ।" ਗੱਡੇ ਵਾਲੇ ਨੇ ਕਿਹਾ, "ਜਨਾਨੀ ਕੋਲ ਨਾ ਰਹੀਏ ਰਾਤ, ਲੀੜਾ ਝਾੜ ਵਿਛਾਈਏ ਆਪ, ਜਾਗਦਿਆਂ ਨਾ ਮਾਰੇ ਕੋਈ।" ਜੱਟ ਨੇ ਕਿਹਾ, "ਅੱਗੇ?" ਤਾਂ ਗੱਡੇ ਵਾਲਾ ਕਹਿਣ ਲੱਗਾ, "ਤੇਰੇ ਤਿੰਨ ਸੌ ਰੁਪਏ ਆਏ ਸਨ। ਮੈਂ ਤੈਨੂੰ ਤਿੰਨ ਗੱਲਾਂ ਸੁਣਾ ਦਿੱਤੀਆਂ ਹਨ। ਜੇਕਰ ਹੋਰ ਸੁਣਨੀ ਚਾਹੁੰਦਾ ਹੈਂ ਤਾਂ ਸੌ ਹੋਰ ਦੇ।" ਜੱਟ ਸੋਚਣ ਲੱਗਾ, "ਮੈਂ ਤਾਂ ਪਹਿਲਾਂ ਹੀ ਲੁੱਟਿਆ ਗਿਆ ਹਾਂ, ਹੁਣ ਸਿਰਫ਼ ਇੱਕ ਸੌ ਰੁਪਇਆ ਬਾਕੀ ਰਹਿ ਗਿਆ ਏ। ਇਹ ਆਖ਼ਰੀ ਸੌ ਰੁਪਇਆ ਵੀ ਦੇ ਕੇ ਵੇਂਹਦਿਆਂ, ਸ਼ਾਇਦ ਕੋਈ ਚੰਗੀ ਗੱਲ ਹੋਵੇ। ਉਸ ਨੇ ਸੋਚਦਿਆਂ ਹੋਇਆਂ ਕਿ ਚਲੋ ਆਖ਼ਰੀ ਦਾਅ ਲਗਾ ਦੇਖਦਿਆਂ, ਆਪਣਾ ਰਹਿੰਦਾ ਸੌ ਰੁਪਇਆ ਵੀ ਗੱਡੇ ਵਾਲੇ ਨੂੰ ਫੜਾ ਦਿੱਤਾ। ਤਾਂ ਗੱਡੇ ਵਾਲਾ ਕਹਿਣ ਲੱਗਾ, "ਸੁਣਾ।"
ਜ਼ਨਾਨੀ ਕੋਲ ਨਾ ਰਹੀਏ ਰਾਤ, ਲੀੜਾ ਝਾੜ ਵਿਛਾਈਏ ਆਪ। ਜਾਗਦਿਆਂ ਨਾ ਮਾਰੇ ਕੋਈ, ਗੁੱਸਾ ਖਾ ਸੁਰੈਣੀ ਹੋਏ। ਜੱਟ ਨੇ ਕਿਹਾ, ਅੱਗੇ। ਤਾਂ ਗੱਡੇ ਵਾਲਾ ਕਹਿਣ ਲੱਗਾ, ਜੇਕਰ ਹੋਰ ਗੱਲ ਸੁਣਨੀ ਊ ਤਾਂ ਸੌ ਹੋਰ ਦੇਣਾ ਪਵੇਗਾ। ਹੁਣ ਜੱਟ ਕੋਲ ਰੁਪਏ ਮੁੱਕ ਗਏ, ਉਹ ਸੋਚੀਂ ਪੈ ਗਿਆ। ਨਾਲੇ ਅੱਗੇ ਦੋ ਰਾਹ ਹੋ ਗਏ ਸਨ, ਗੱਡੇ ਵਾਲੇ ਨੇ ਦੂਜੇ ਰਾਹ ਜਾਣਾ ਸੀ ਅਤੇ ਜੱਟ ਨੇ ਦੂਜੇ ਰਾਹ। ਦੋਵੇਂ ਚੁੱਪ-ਚਾਪ ਆਪਣੇ-ਆਪਣੇ ਰਾਹ ਪੈ ਗਏ। ਜੱਟ ਸੋਚ ਰਿਹਾ ਸੀ, ਮੈਂ ਇੰਨੀ ਮਿਹਨਤ ਨਾਲ ਪੈਸੇ ਕਮਾਏ ਸਨ, ਉਹ ਐਵੇਂ ਭੰਗ ਦੇ ਭਾੜੇ ਈ ਚਲੇ ਗਏ। ਮੈਂ ਬਾਲ-ਬੱਚੇਦਾਰ ਸਾਂ, ਬਾਰਾਂ ਸਾਲਾਂ ਦੀ ਮਿਹਨਤ ਨਾਲ ਮੈਂ ਪੈਸੇ ਕਮਾਏ ਸਨ, ਮੈਂ ਇਹਨਾਂ ਗੱਲਾਂ ਤੋਂ ਕੀ ਲੈਣਾ ਸੀ। ਇਹ ਸੋਚਾਂ ਸੋਚਦਾ ਉਹ ਤੁਰ ਗਿਆ। ਇੰਨੀ ਦੇਰ ਨੂੰ ਰਾਤ ਪੈ ਗਈ। ਤਾਂ ਉਹ ਇੱਕ ਪਿੰਡ ਦੇ ਕੋਲ ਅੱਪੜ ਗਿਆ। ਉੱਥੇ ਕੁਝ ਮੁੰਡੇ ਖੇਡ ਰਹੇ ਸਨ। ਜੱਟ ਨੇ ਉਹਨਾਂ ਮੁੰਡਿਆਂ ਨੂੰ ਪੁੱਛਿਆ, "ਮੈਂ ਰਾਤ ਕੱਟਣੀ ਐ, ਮੈਨੂੰ ਘਰ ਦੱਸੋ ਜਿੱਥੇ ਰਾਤ ਰਿਹਾ ਜਾ ਸਕੇ।" ਮੁੰਡਿਆਂ ਨੇ ਸ਼ਰਾਰਤ ਨਾਲ ਉਸ ਨੂੰ ਵਿਧਵਾ ਇਸਤਰੀ ਦਾ ਘਰ ਵਿਖਾਉਂਦਿਆਂ ਕਿਹਾ, "ਉਹ ਆਮ ਤੌਰ 'ਤੇ ਘਰ ਵਿੱਚ ਮੁਸਾਫ਼ਰਾਂ ਨੂੰ ਰੱਖਦੀ ਹੈ ਤੇ ਚੰਗੀ ਖਾਤਰ ਵੀ ਕਰਦੀ ਹੈ।" ਅਸਲ ਵਿੱਚ ਉਹ ਇੱਕ ਧੋਖੇਬਾਜ਼ ਔਰਤ ਸੀ, ਜੋ ਲੋਕਾਂ ਨੂੰ ਘਰ ਵਿੱਚ ਰੱਖ ਕੇ ਲੁੱਟ ਲੈਂਦੀ ਸੀ। ਉਹ ਆਏ ਪ੍ਰਾਹੁਣੇ ਦਾ ਮੰਜਾ ਇੱਕ ਖੂਹ ਉੱਪਰ ਡਾਹ ਦਿੰਦੀ ਸੀ। ਉਹ ਮੰਜਾ ਸਿਰਫ਼ ਕੱਚੇ ਤੰਦਾਂ ਨਾਲ ਉਣਿਆ ਹੁੰਦਾ ਸੀ। ਜਦ ਕੋਈ ਮੁਸਾਫ਼ਰ ਉਸ ਮੰਜੇ ਉੱਪਰ ਆ ਕੇ ਬੈਠਦਾ ਤਾਂ ਖੂਹ ਵਿੱਚ ਡਿੱਗ ਕੇ ਮਰ ਜਾਂਦਾ ਸੀ। ਉਹ ਔਰਤ ਉਸ ਦੇ ਪੈਸੇ ਤੇ ਗਹਿਣੇ-ਕੱਪੜੇ ਆਪ ਰੱਖ ਲੈਂਦੀ ਤੇ ਇੰਜ ਕਿਸੇ ਨੂੰ ਵੀ ਪਤਾ ਨਹੀਂ ਸੀ ਲੱਗਦਾ। ਕਈ ਸਾਲਾਂ ਤੋਂ ਉਸ ਦਾ ਇਹ ਭੈੜਾ ਕਾਰੋਬਾਰ ਚਾਲੂ ਸੀ। ਨਾ ਕੋਈ ਉੱਥੇ ਬਚ ਕੇ ਨਿਕਲਿਆ ਸੀ ਅਤੇ ਨਾ ਹੀ ਕਿਸੇ ਨੇ ਬਾਹਰ ਜਾ ਕੇ ਖ਼ਬਰ ਦਿੱਤੀ ਸੀ। ਇਸ ਤਰ੍ਹਾਂ ਉਸ ਦਾ ਧੰਦਾ ਚਾਲੂ ਸੀ। ਜਦ ਮੁੰਡਿਆਂ ਨੇ ਜੱਟ ਨੂੰ ਔਰਤ ਕੋਲ ਰਹਿਣ ਲਈ ਕਿਹਾ ਤਾਂ ਉਸ ਨੂੰ ਗੱਡੇ ਵਾਲੇ ਦੀ ਗੱਲ ਯਾਦ ਆਈ ਕਿ ਉਸ ਨੇ ਕਿਹਾ ਸੀ, "ਜ਼ਨਾਨੀ ਕੋਲ ਨਾ ਰਹੀਏ ਰਾਤ।" ਫਿਰ ਜੱਟ ਨੇ ਸੋਚਿਆ ਕਿ ਗੱਡੇ ਵਾਲਾ ਤਾਂ ਠੱਗ ਸੀ, ਚਲੋ ਹੁਣ ਤਾਂ ਰਾਤ ਕੱਟਣੀ ਐ, ਕੀ ਫ਼ਰਕ ਪੈਂਦਾ। ਉਹ ਸਿੱਧਾ ਉਸ ਔਰਤ ਦੇ ਘਰ ਚਲਾ ਗਿਆ। ਉਸ ਔਰਤ ਨੇ ਉਸ ਦੀ ਬੜੀ ਆਓ-ਭਗਤ ਕੀਤੀ, ਚੰਗਾ ਖਾਣਾ ਖੁਆਇਆ, ਸੌਣ ਲਈ ਉਸ ਨੂੰ ਉਸ ਕਮਰੇ ਵਿੱਚ ਲੈ ਗਈ ਜਿੱਥੇ ਉਸ ਨੇ ਖੂਹ ਉੱਪਰ ਪਲੰਘ ਡਾਹਿਆ ਹੋਇਆ ਸੀ, ਜਿਸ ਉੱਪਰ ਬੜੇ ਸੁੰਦਰ ਕੱਪੜੇ ਵਿਛਾਏ ਹੋਏ ਸਨ। ਜੱਟ ਸਾਰਾ ਕੁਝ ਵੇਖ ਕੇ ਬੜਾ ਖੁਸ਼ ਹੋਇਆ। ਉਸ ਨੂੰ ਗੱਡੇ ਵਾਲੇ ਦੀਆਂ ਗੱਲਾਂ ਝੂਠੀਆਂ ਨਜ਼ਰ ਆਉਣ ਲੱਗੀਆਂ। ਜਦ ਉਹ ਪਲੰਘ ਦੇ ਨੇੜੇ ਗਿਆ ਤਾਂ ਉਸ ਨੇ ਸੋਚਿਆ ਕਿ ਹੋਰ ਨਹੀਂ ਤਾਂ ਇਹ ਤਾਂ ਮੈਂ ਕਰ ਸਕਦਾਂ ਕਿ ਲੀੜਾ ਹੀ ਆਪ ਝਾੜ ਕੇ ਵਿਛਾ ਲਵਾਂ। ਇਹ ਸੋਚ ਕੇ ਉਸ ਨੇ ਝਾੜਨ ਲਈ ਲੀੜਾ ਚੁੱਕਿਆ ਤਾਂ ਉਹ ਖੂਹ ਦੇਖ ਕੇ ਹੈਰਾਨ ਰਹਿ ਗਿਆ। ਉਸ ਨੇ ਮਿਆਨ ਵਿੱਚੋਂ ਆਪਣੀ ਤਲਵਾਰ ਕੱਢ ਲਈ ਤੇ ਔਰਤ ਨੂੰ ਕਿਹਾ, "ਹੁਣ ਤੂੰ ਮਰਨ ਲਈ ਤਿਆਰ ਹੋ ਜਾ।" ਔਰਤ ਤਰਲੇ ਲੈਣ ਲੱਗੀ, ਹੱਥ ਜੋੜਨ ਲੱਗੀ। ਉਸ ਨੇ ਜੱਟ ਨੂੰ ਕਿਹਾ, "ਮੇਰੇ ਕੋਲੋਂ ਇੱਕ ਹਜ਼ਾਰ ਰੁਪਇਆ ਲੈ ਲੈ ਅਤੇ ਮੇਰੀ ਜਾਨ ਬਖ਼ਸ਼ ਦੇ।" ਜੱਟ ਨੇ ਕਿਹਾ, "ਤੈਨੂੰ ਅੱਗੇ ਤੋਂ ਇਹ ਕੰਮ ਵੀ ਬੰਦ ਕਰਨਾ ਪਵੇਗਾ ਤੇ ਪਿਛਲੇ ਗੁਨਾਹਾਂ ਦੀ ਮਾਫ਼ੀ ਮੰਗਣੀ ਪਵੇਗੀ।"
ਉਹ ਔਰਤ ਸਾਰੀਆਂ ਸ਼ਰਤਾਂ ਮੰਨ ਗਈ। ਜੱਟ ਨੇ ਉਸ ਨੂੰ ਖੂਹ ਭਰਨ ਲਈ ਕਿਹਾ ਤਾਂ ਉਹ ਝੱਟ ਮੰਨ ਗਈ। ਜੱਟ ਨੇ ਉਸ ਪਾਸੋਂ ਹਜ਼ਾਰ ਰੁਪਇਆ ਲਿਆ ਤੇ ਚੁੱਪ-ਚਾਪ ਅੱਗੇ ਚੱਲ ਪਿਆ। ਉਹ ਤੁਰਿਆ ਗਿਆ, ਤੁਰਿਆ ਗਿਆ। ਜਦ ਉਹ ਅਗਲੇ ਸ਼ਹਿਰ ਪਹੁੰਚਿਆ ਤਾਂ ਉਹ ਇਹ ਦੇਖ ਕੇ ਹੈਰਾਨ ਹੋ ਗਿਆ ਕਿ ਇੱਕ ਬੁੱਢੀ ਔਰਤ ਨਾਲੇ ਗੁਣੇ ਕੱਢੀ ਜਾ ਰਹੀ ਹੈ, ਨਾਲੇ ਰੋਈ ਜਾ ਰਹੀ ਹੈ। ਜੱਟ ਉਸ ਔਰਤ ਕੋਲ ਗਿਆ ਤੇ ਪੁੱਛਣ ਲੱਗਾ, "ਮਾਈ, ਕੀ ਗੱਲ ਹੈ, ਨਾਲੇ ਤੂੰ ਗੁਣੇ ਕੱਢ ਰਹੀ ਏਂ, ਨਾਲੇ ਰੋਂਦੀ ਏਂ?" ਉਸ ਬੁੱਢੀ ਨੇ ਜਵਾਬ ਦਿੱਤਾ, "ਸਾਡੇ ਇਸ ਸ਼ਹਿਰ ਵਿੱਚ ਦਿਓ ਪੈਂਦਾ ਹੈ। ਉਹ ਸ਼ਹਿਰ ਦੇ ਰਾਜੇ ਨੇ ਹਰ ਰਾਤ ਇੱਕ ਬੰਦੇ ਦਾ ਪਹਿਰਾ ਲਗਾਇਆ ਹੈ ਕਿ ਉਹ ਸਵਾ ਮਣ ਗੁਣੇ ਲੈ ਕੇ ਜਾਵੇ ਅਤੇ ਦਿਓ ਦਾ ਖਾਣਾ ਬਣੇ। ਅੱਜ ਰਾਤ ਮੇਰੇ ਪੁੱਤਰ ਦੀ ਵਾਰੀ ਹੈ, ਦਿਓ ਉਸ ਨੂੰ ਖਾ ਜਾਵੇਗਾ।" ਜੱਟ ਨੇ ਕਿਹਾ, "ਮਾਈ, ਰੋ ਨਾ, ਅੱਜ ਦੀ ਰਾਤ ਮੈਂ ਤੇਰੇ ਮੁੰਡੇ ਦੀ ਥਾਂ ਪਹਿਰਾ ਦੇਵਾਂਗਾ। ਤੂੰ ਮੈਨੂੰ ਦੱਸ ਭਈ ਦਿਓ ਆਉਂਦਾ ਕਿਵੇਂ ਹੈ?" ਮਾਈ ਨੇ ਉਸ ਨੂੰ ਦੱਸਿਆ, "ਅੱਧੀ ਰਾਤ ਨਾਲ ਕੋਠੇ ਦੀ ਛੱਤ ਕੜਕਦੀ ਹੈ। ਫਿਰ ਦਿਓ ਸੱਪ ਬਣ ਕੇ ਕੋਠੇ ਦੇ ਮੋਘੇ ਰਾਹੀਂ ਹੇਠਾਂ ਡਿੱਗਦਾ ਹੈ ਅਤੇ ਫਿਰ ਦਿਓ ਬਣ ਕੇ ਬੰਦੇ ਨੂੰ ਖਾ ਜਾਂਦਾ ਹੈ। ਉਸ ਤੋਂ ਬਾਅਦ ਉਹ ਸਵਾ ਮਣ ਪੱਕੇ ਗੁਣੇ ਖਾਂਦਾ ਹੈ।" ਜੱਟ ਨੂੰ ਗੱਡੇ ਵਾਲੇ ਦੀ ਕਹੀ ਗੱਲ ਯਾਦ ਆ ਗਈ, "ਜਾਗਦਿਆਂ ਨਾ ਮਾਰੇ ਕੋਇ।" ਉਹ ਮਾਈ ਕੋਲੋਂ ਸਵਾ ਮਣ ਪੱਕੇ ਗੁਣੇ ਲੈ ਕੇ ਉਸ ਕੋਠੇ ਵਿੱਚ ਜਾ ਬੈਠਦਾ ਹੈ ਤੇ ਦਿਓ ਦੇ ਆਉਣ ਦੀ ਉਡੀਕ ਕਰਦਾ ਹੈ। ਜੱਟ ਸੋਚਦਾ ਹੈ, "ਮੈਂ ਉਸ ਨੂੰ ਸੱਪ ਤੋਂ ਦਿਓ ਬਣਨ ਹੀ ਨਹੀਂ ਦੇਣਾ। ਫਿਰ ਉਹ ਮੈਨੂੰ ਕਿਵੇਂ ਖਾ ਲਵੇਗਾ?" ਜਦ ਅੱਧੀ ਰਾਤ ਹੋਈ ਤਾਂ ਕੋਠੇ ਦੀ ਛੱਤ ਕੜਕਣੀ ਸ਼ੁਰੂ ਹੋ ਗਈ। ਜੱਟ ਤਿਆਰ ਹੋ ਕੇ ਬੈਠ ਗਿਆ। ਫਿਰ ਕੋਠੇ ਦੇ ਮੋਘੇ ਥਾਣੀਂ ਇੱਕ ਸੱਪ ਲਮਕਦਾ ਦਿਖਾਈ ਦਿੱਤਾ ਅਤੇ ਫਿਰ ਉਹ ਧਰਤੀ ਉੱਪਰ ਡਿੱਗ ਪਿਆ। ਸੱਪ ਦੇ ਡਿੱਗਦਿਆਂ ਹੀ ਜੱਟ ਨੇ ਆਪਣੀ ਕਿਰਪਾਨ ਨਾਲ ਉਸ ਦੇ ਚਾਰੇ ਟੋਟੇ ਕਰ ਦਿੱਤੇ। ਜਦ ਸਵੇਰੇ ਰਾਜੇ ਨੂੰ ਪਤਾ ਲੱਗਿਆ ਕਿ ਜੱਟ ਨੇ ਦਿਓ ਨੂੰ ਮਾਰ ਦਿੱਤਾ ਹੈ ਤਾਂ ਉਹ ਬੜਾ ਖੁਸ਼ ਹੋਇਆ, ਕਿਉਂਕਿ ਉਸ ਦੇ ਸ਼ਹਿਰ ਵਿੱਚ ਉੱਥੋਂ ਉਹ ਬਲਾ ਟਲ ਗਈ ਸੀ। ਉਸ ਨੇ ਜੱਟ ਨੂੰ ਬੁਲਾਇਆ ਅਤੇ ਬਹੁਤ ਸਾਰਾ ਇਨਾਮ ਦਿੱਤਾ ਤੇ ਆਪਣਾ ਵਜ਼ੀਰ ਬਣਨ ਲਈ ਕਿਹਾ। ਜੱਟ ਨੇ ਜਵਾਬ ਦਿੱਤਾ, "ਮੈਨੂੰ ਘਰੋਂ ਨਿਕਲਿਆਂ ਨੂੰ ਬਾਰਾਂ ਸਾਲ ਹੋ ਗਏ ਹਨ। ਮੈਂ ਇੱਕ ਵਾਰ ਆਪਣੇ ਬਾਲ-ਬੱਚਿਆਂ ਨੂੰ ਮਿਲ ਆਵਾਂ, ਫਿਰ ਆਪ ਦੀ ਸੇਵਾ ਵਿੱਚ ਹਾਜ਼ਰ ਹੋ ਜਾਵਾਂਗਾ।" ਰਾਜੇ ਨੇ ਉਸ ਨੂੰ ਘਰ ਜਾਣ ਦੀ ਆਗਿਆ ਦੇ ਦਿੱਤੀ, ਨਾਲ ਹੀ ਕਿਹਾ ਕਿ ਜਲਦੀ ਤੋਂ ਜਲਦੀ ਵਾਪਸ ਮੁੜ ਆਵੀਂ। ਰਾਜੇ ਨੇ ਉਸ ਨੂੰ ਰੁਪਇਆ ਤੇ ਘੋੜੇ ਵੀ ਲੱਦ ਦਿੱਤੇ। ਜਦ ਜੱਟ ਆਪਣੇ ਪਿੰਡ ਪਹੁੰਚਿਆ ਤਾਂ ਰਾਤ ਅੱਧੀ ਤੋਂ ਵੱਧ ਹੋ ਚੁੱਕੀ ਸੀ। ਉਸ ਨੇ ਆਪਣੇ ਘਰ ਦਾ ਬੂਹਾ ਖੜਕਾਇਆ, ਪਰ ਅੰਦਰੋਂ ਕੋਈ ਜਵਾਬ ਨਾ ਆਇਆ। ਉਸ ਸੋਚਿਆ, ਸਾਰੇ ਸੌਂ ਚੁੱਕੇ ਹੋਣਗੇ, ਹੁਣ ਉਹਨਾਂ ਨੂੰ ਕੀ ਜਗਾਉਣਾ ਹੈ, ਚਲੋ ਕੰਧ ਟੱਪ ਕੇ ਅੰਦਰ ਦਾਖ਼ਲ ਹੋ ਜਾਂਦੇ ਹਾਂ, ਆਪਣਾ ਹੀ ਤਾਂ ਘਰ ਹੈ। ਜਦ ਜੱਟ ਕੰਧ ਟੱਪ ਕੇ ਅੰਦਰ ਗਿਆ ਤਾਂ ਉਸ ਨੇ ਪਤਨੀ ਦੇ ਨਾਲ ਕਿਸੇ ਓਪਰੇ ਬੰਦੇ ਨੂੰ ਸੁੱਤਾ ਦੇਖਿਆ ਤਾਂ ਉਸ ਨੂੰ ਬਹੁਤ ਕ੍ਰੋਧ ਆਇਆ। ਉਸ ਨੇ ਮਿਆਨ ਵਿੱਚੋਂ ਆਪਣੀ ਕਿਰਪਾਨ ਕੱਢੀ ਤੇ ਸੋਚਿਆ ਕਿ ਉਹ ਉਸ ਬੰਦੇ ਉਹ ਉਸ ਬੰਦੇ ਨੂੰ ਉੱਥੇ ਹੀ ਵੱਢ ਦੇਵੇਗਾ ਅਤੇ ਨਾਲ ਹੀ ਆਪਣੀ ਪਤਨੀ ਨੂੰ ਵੀ। ਮਿਆਨ ਵਿੱਚੋਂ ਤਲਵਾਰ ਕੱਢ ਕੇ ਜਦ ਉਹ ਵਾਰ ਕਰਨ ਲੱਗਾ ਤਾਂ ਉਸ ਨੂੰ ਗੱਡੇ ਵਾਲੇ ਦੀ ਗੱਲ ਯਾਦ ਆ ਗਈ। ਗੱਡੇ ਵਾਲੇ ਨੇ ਕਿਹਾ ਸੀ, "ਜ਼ਨਾਨੀ ਕੋਲ ਨਾ ਰਹੀਏ ਰਾਤ, ਲੀੜਾ ਝਾੜ ਵਿਛਾਈਏ ਆਪ। ਜਾਗਦਿਆਂ ਨਾ ਮਾਰੇ ਕੋਈ, ਗੁੱਸਾ ਖਾ ਸਰੈਣੀ ਹੋਏ।" ਉਸ ਨੇ ਆਪਣੇ ਗੁੱਸੇ ਉੱਪਰ ਕਾਬੂ ਪਾਇਆ ਤੇ ਆਪਣੀ ਘਰਵਾਲੀ ਨੂੰ ਉਠਾ ਕੇ ਸਾਰੀ ਗੱਲ ਪੁੱਛੀ। ਉਸ ਨੇ ਜੱਟ ਨੂੰ ਦੱਸਿਆ ਕਿ ਉਹ ਉਸ ਦੀ ਆਪਣੀ ਧੀ ਹੈ, ਜੋ ਕਿ ਹੁਣ ਜਵਾਨ ਹੋ ਚੁੱਕੀ ਹੈ। ਰਾਤ ਪਿੰਡ ਵਿੱਚ ਰਾਸ ਪਈ ਸੀ ਤੇ ਉਹ ਵੀ ਰਾਸ ਦੇਖਣਾ ਚਾਹੁੰਦੀ ਸੀ। ਮੈਂ ਕੁੜੀ ਨੂੰ ਕਿਹਾ, ਆਪਣੇ ਪਿਓ ਵਾਲੇ ਕੱਪੜੇ ਪਾ ਕੇ ਰਾਸ ਦੇਖ ਆ। ਅੱਧੀ ਰਾਤ ਨੂੰ ਉਹ ਵਾਪਸ ਮੁੜੀ ਤਾਂ ਕੱਪੜਿਆਂ ਨੂੰ ਬਦਲੇ ਬਗੈਰ ਹੀ ਸੌਂ ਗਈ। ਜੱਟ ਨੂੰ ਹੁਣ ਗੱਡੇ ਵਾਲੇ ਦੀ ਚੌਥੀ ਗੱਲ ਵੀ ਠੀਕ ਲੱਗੀ। ਜੇਕਰ ਉਹ ਗੱਡੇ ਵਾਲੇ ਦੀ ਗੱਲ ਨਾ ਸੁਣਦਾ ਤਾਂ ਉਸ ਨੇ ਆਪਣਾ ਸਾਰਾ ਟੱਬਰ ਮਾਰ ਲੈਣਾ ਸੀ। ਜੱਟ ਕੁਝ ਦਿਨ ਖੁਸ਼ੀ-ਖੁਸ਼ੀ ਆਪਣੇ ਘਰ ਰਿਹਾ ਤੇ ਫਿਰ ਆਪਣੇ ਪਰਿਵਾਰ ਨੂੰ ਲੈ ਕੇ ਰਾਜੇ ਦਾ ਵਜ਼ੀਰ ਜਾ ਬਣਿਆ। ਰੱਬ ਰਾਖਾ।